N89 ਪੰਜਾਬ ਨਿਊਜ਼ की खबर का हुआ असर। 2 दिन पहले हमारे चैनल की ओर से लगाई गई नशे के खिलाफ खबर का उसे समय असर देखने को मिला, जब बीती रात सुजानपुर पुलिस ने हरकत में आते हुए कई युवाओं को नशे के आरोप में गिरफ्तार कर लिया। सुजानपुर पुलिस द्वारा कई ठिकानों पर छापे मारते हुए नशे के कारोबार में संलिप्त युवकों को गिरफ्तार किया। इसके बाद सभी नशे के कारोबारियों में दहशत का माहौल बन गया। पुलिस की इस कार्यवाही को उचित ठहराते हुए और नशे के खिलाफ किए गए प्रहार पर लोगों द्वारा अपनी प्रतिक्रिया दी गई।
ਕੁਝ ਦਿਨ ਪਹਿਲਾਂ ਖਬਰ ਦਿਖਾਈ ਗਈ ਸੀ ਸਾਡੇ ਵੱਲੋਂ ਕਿ ਇੱਕ ਪੁਲ ਦੇ ਉੱਤੇ ਡੈੱਡ ਬੋਡੀ ਮਿਲੀ ਹੈ, ਪਤਾ ਨਹੀਂ ਇਸੇ ਨਸ਼ੇ ਦੀ ਹਾਲਤ ਮਿਲੀ ਜਿੱਦਾਂ ਦੀ ਹੋਈ ਹੈ। ਤੁਸੀਂ ਬਿਆਨ ਦਿੱਤੇ ਸੀ ਕਿ ਕਾਫੀ ਨਸ਼ਾ ਜਿਹੜਾ ਚਰਮ ਸੀਮਾ ਦੇ ਉੱਤੇ ਸੁਜਾਨਪੁਰ ਦੇ ਵਿੱਚ ਵਿਕਦਾ ਪਿਆ। ਦੇਰ ਰਾਤ ਨੂੰ ਪੁਲਿਸ ਨੇ ਕਾਰਵਾਈ ਕੀਤੀ, ਕੋਈ ਵਿਅਕਤੀ ਵੀ ਚੁੱਕੇ ਗਏ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਬਿਲਕੁਲ ਸਹੀ ਹੈ ਕਿ ਤੁਹਾਡੇ ਚੈਨਲ N89 ਪੰਜਾਬ ਨਿਊਜ਼ ਰਾਹੀਂ ਸਾਨੂੰ ਪਤਾ ਲੱਗਾ ਸੀਗਾ ਉੱਥੇ ਕੋਈ ਡੈੱਡ ਬਾਡੀ ਮਿਲੀ ਹੈ। ਔਰ ਜਿਸ ਵੇਲੇ ਅਸੀਂ ਉੱਥੇ ਜਾ ਦੇਖਿਆ, ਲੋਕਾਂ ਦੇ ਵਿਚਾਰ ਵੀ ਸੁਣੇ ਸੀਗੇ ਉੱਥੇ, ਔਰ ਅਸੀਂ ਆਪਣੇ ਵਿਚਾਰ ਰੱਖਦੇ ਹੋਏ ਹਮੇਸ਼ਾ ਇਹੀ ਕਿਹਾ ਸੀ ਕਿ ਕਿਤੇ ਨਾ ਕਿਤੇ ਆ ਕੇ ਸੁਜਾਨਪੁਰ ਦੇ ਨਹਿਰ ਦੇ ਕੰਢੇ ਜੇਕਰ ਕੋਈ ਡੈੱਡ ਬਾਡੀ ਮਿਲਦੀ ਹੈ, ਉਹ ਕਾਫੀ ਹੱਦ ਤੱਕ ਨਸ਼ੇ ਦੀ ਵਜ੍ਹਾ ਨਾਲ ਹੋ ਸਕਦੀ ਹੈ। ਔਰ ਸੁਜਾਨਪੁਰ ਪੁਲਿਸ ਹਰਕਤ ਵਿੱਚ ਆਈ, ਉਸਨੇ ਦੇਰ ਰਾਤ ਜੇ ਛਾਪੇਮਾਰੀ ਕੀਤੀ ਹੈ, ਵਧੀਆ ਹੈ, ਜੇ ਛਾਪੇਮਾਰੀ ਕੀਤੀ ਹੈ, ਨਸ਼ੇੜੀਆਂ ਨੂੰ ਦੌੜਾਂ ਲਵਾਈਆਂ, ਕੁਝ ਨਸ਼ੇੜੀ ਗ੍ਰਿਫਤਾਰ ਕੀਤੇ ਹੈ ਜਾਂ ਨਸ਼ਾ ਵੇਚਣ ਵਾਲੇ ਨੂੰ ਗ੍ਰਿਫਤਾਰ ਕੀਤਾ ਹੈ। ਪਰ ਅਸੀਂ ਚਾਹੁੰਦੇ ਹਾਂ ਕਿ ਅਗਲੀ ਡੈੱਡ ਬਾਡੀ ਲੱਭਣ ਤੋਂ ਪਹਿਲੇ ਪਹਿਲੇ ਪੁਲਿਸ ਇਹੋ ਜਿਹਾ ਕੰਮ ਕਰੇ ਕਿ ਜਿਹੜੇ ਨਸ਼ੇ ਵੇਚਣ ਵਾਲੇ ਆ, ਉਹਨਾਂ ਉੱਪਰ ਲਗਾਮ ਪਾਈ ਜਾ ਸਕੇ।
ਸਰ, ਕੀ ਲੱਗਦਾ ਹੈ ਕਿ ਹੁਣ ਜਿਹੜੀ ਪੁਲਿਸ ਨੇ ਰਾਤ ਨੂੰ ਕਾਰਵਾਈ ਕੀਤੀ ਹੈ, ਕਿਆ ਨਸ਼ੇੜੀ ਇਹਨਾਂ ਲੁਕ ਜਾਣਗੇ ਜਾਂ ਕਾਰੋਬਾਰ ਛੱਡ ਦੇਣਗੇ?
ਨਹੀਂ, ਦੇਖੋ ਨਾ, ਇੱਕ ਰਾਤ ਦੀ ਜਿਹੜੀ ਕਾਰਵਾਈ ਹੋਈ, ਇੱਥੋਂ ਨਾ ਤੇ ਨਸ਼ੇੜੀ ਲੁਕਣਗੇ, ਨਾ ਹੀ ਨਸ਼ੇੜੀ ਕਾਰੋਬਾਰ ਛੱਡਣਗੇ, ਕਿਉਂਕਿ ਕਦੀ ਵੀ ਪਿਕਚਰ ਦੇ ਸਟਾਰਟਿੰਗ ਵਿੱਚ ਐਂਡ ਨਹੀਂ ਹੁੰਦਾ। ਹਮੇਸ਼ਾ ਐਂਡ ਦਿਖਾਉਣ ਵਾਸਤੇ 3 ਘੰਟੇ ਦੀ ਮੂਵੀ ਦੇਖਣੀ ਪੈਂਦੀ ਹੈ। ਪੁਲਿਸ ਨੂੰ ਚਾਹੀਦਾ ਜੇ ਇਹਨਾਂ ਚੀਜ਼ਾਂ ਉੱਪਰ ਪੂਰੀ ਤਰ੍ਹਾਂ ਲਗਾਮ ਲਾਣੀ ਹੈ ਤੇ ਲਗਾਤਾਰ ਆਪਣਾ ਰਵੱਈਆ ਜਿਹੜਾ ਸਖਤ ਰੱਖੇ, ਇਹਨਾਂ ਨਸ਼ੇੜੀਆਂ ਉੱਪਰ ਲਗਾਤਾਰ ਜੇ ਲਗਾਮ ਕੱਸੇ ਔਰ ਇਹਨਾਂ ਨਸ਼ੇੜੀਆਂ ਤੋਂ ਜਿਹੜੇ ਵੀ ਮੇਨ ਅੱਡੇ ਹੈਗੇ ਆ, ਉਹਨਾਂ ਦਾ ਜਿਹੜੇ ਕਹਿੰਦੇ ਕਿ ਆਪਣੇ ਮੁਹੱਲਾ ਕਮੇਟੀਆਂ ਬਣਾਈਆਂ, ਕਿੱਥੇ ਨੇ ਮੁਹੱਲਾ ਕਮੇਟੀਆਂ? ਉਹ ਮੁਹੱਲਾ ਕਮੇਟੀਆਂ ਦੱਸਣ ਨਾ ਕਿ ਉਹ ਕਿੱਥੇ ਕਿੱਥੇ ਨਸ਼ੇ ਵਿਕਦੇ ਆ। ਮੁਹੱਲਾ ਕਮੇਟੀ ਵਿੱਚ ਕਿਹੜੇ ਬੰਦੇ ਉਹ ਪਾਏ ਗਏ ਸੀ, ਸਾਨੂੰ ਨਹੀਂ ਪਾਇਆ ਗਿਆ, ਸਾਨੂੰ ਨਹੀਂ ਪਤਾ ਕਿ ਮੁਹੱਲਾ ਕਮੇਟੀ ਦੀ ਕੀ ਡਿਊਟੀ ਹੈ। ਪਰ ਮੁਹੱਲਾ ਕਮੇਟੀ ਦੱਸਣ ਕਿ ਉਹਦੇ ਮੁਹੱਲੇ ਵਿੱਚ ਕਿਆ ਨਸ਼ੇ ਵਿਕੇ ਤੇ ਪੁਲਿਸ ਉੱਥੇ ਜਾ ਰੇਡਾਂ ਮਾਰੇ, ਉਹਨਾਂ ਘਰਾਂ ਵਿੱਚ ਜਾ ਰੇਡਾਂ ਮਾਰੇ, ਉਹਨਾਂ ਅੱਡਿਆਂ ਤੇ ਜਾ ਰੇਡਾਂ ਮਾਰੇ, ਤਾਂ ਕਿ ਉਹ ਜਿਹੜੇ ਨਸ਼ੇੜੀ ਨਸ਼ਾ ਵੇਚਣ ਵਾਲੇ ਹੈ, ਜਿਹੜੇ ਨਸ਼ਾ ਖਰੀਦਣ ਵਾਲੇ ਹੈ, ਉਹਦੇ ਤੱਕ ਪੁਲਿਸ ਪਹੁੰਚ ਸਕੇ। ਇਸ ਤਰ੍ਹਾਂ ਨਹੀਂ ਪੁੱਜੇਗੀ ਇੱਕ ਰਾਤ ਮਤਲਬ ਕਿ ਨਸ਼ੇ ਦੇ ਉੱਪਰ ਪ੍ਰਹਾਰ ਕੀਤਾ, ਦੂਸਰੇ ਦਿਨ ਕੁਛ ਨਹੀਂ।
ਸਰ, ਦੇਖਣ ਨੂੰ ਮਿਲਦਾ ਪੁਲਿਸ ਵੱਲੋਂ ਉਪਰਾਲੇ ਵੀ ਕੀਤੇ ਜਾਂਦੇ ਆ, ਕਾਫੀ ਜਗ੍ਹਾ ਉਪਰਾਲੇ ਕੀਤੇ ਵੀ ਗਏ ਆ, ਲੇਕਿਨ ਦੇਖਣ ਨੂੰ ਮਿਲਦਾ ਕਿਤੇ ਨਾ ਕਿਤੇ ਮੁਲਾਜ਼ਮਾਂ ਦੀ ਕਮੀ ਨੂੰ ਦੇਖ ਕੇ ਹੁੰਦਾ ਜਾਂ ਮੁਲਾਜ਼ਮ ਥਾਣੇ ਨਹੀਂ ਹੁੰਦੇ, ਉਹਦੇ ਕਰਕੇ ਜਿਹੜਾ ਟਾਈਮ ਟੂ ਟਾਈਮ ਕਾਰਵਾਈ ਨਹੀਂ ਕਰ ਪਾਉਂਦੇ।
ਨਹੀਂ, ਦੇਖੋ, ਜਿਹੜੇ ਤੁਸੀਂ ਉਪਰਾਲੇ ਦੀ ਗੱਲ ਕਰ ਰਹੇ ਹੋ ਕਿ ਉਪਰਾਲਾ ਕੀਤਾ ਜਾਂਦਾ, ਠੀਕ ਹੈ ਕਿ ਸਾਡੇ ਐਸਐਸਪੀ ਸਾਹਿਬ, ਸਾਡੇ ਅਫਸਰ ਵਧੀਆ ਡਿਸੀਜਨ ਲੈਂਦੇ ਨੇ, ਪਰ ਉਹਦੇ ਨਾਲ ਨਾਲ ਤੁਸੀਂ ਉਪਰਾਲੇ ਦੀ ਜੇ ਗੱਲ ਕਰੀਏ, ਅੱਜ ਰਾਤੀ ਆਓ, ਤੁਹਾਨੂੰ ਉਪਰਾਲੇ ਮੈਂ ਦਿਖਾਨਾ। ਸੁਜਾਨਪੁਰ ਦੇ ਹਰ ਹੋਟਲ, ਹਰ ਢਾਬੇ ਉੱਪਰ ਸ਼ਰੇਆਮ ਸ਼ਰਾਬ ਪਿਆਈ ਜਾ ਰਹੀ ਹੈ। ਕੋਈ ਲਾਇਸੈਂਸ ਨਹੀਂ ਹੈਗਾ ਕਿਸੇ ਕੋਲ, ਕੋਈ ਕੱਖ ਨਹੀਂ ਹੈਗਾ, ਪਰ ਰਾਤੀ 12-12 ਵਜੇ ਤੱਕ ਹੋਟਲ ਜਿਹੜੇ ਹੈਗੇ, ਢਾਬੇ ਹੈਗੇ, ਖੁੱਲੇ ਹੈਗੇ ਆ, ਸ਼ਰਾਬ ਸ਼ਰੇਆਮ ਚੱਲ ਰਹੀ ਹੈ। ਕੀ, ਕਿਉਂ? ਇਹਦਾ ਮਤਲਬ ਕਿਤੇ ਨਾ ਕਿਤੇ ਨੱਕ ਥੱਲੇ ਹੀ ਕੁਛ ਨਾ ਕੁਛ ਹੋ ਰਿਹਾ।
ਸਰ, ਇਹ ਦੇਖਣ ਨੂੰ ਮਿਲਦਾ ਕਿ ਸ਼ਰਾਬ ਪਿਲਾਣਾ ਜਾਂ ਗਲਤ ਕੰਮ ਕਰਨਾ ਐਕਸਾਈਜ਼ ਡਿਪਾਰਟਮੈਂਟ ਦੀ ਡਿਊਟੀ ਹੁੰਦੀ ਹੈ, ਉਹ ਆਪਣੀ ਡਿਊਟੀ ਕਿਉਂ ਨਹੀਂ ਸਮਝਦੇ? ਨੇ ਇੰਸਪੈਕਟਰ ਲਗਾਏ ਜਾਂਦੇ ਆ, ਸਾਰਾ ਕੁਝ ਲਗਾਇਆ ਜਾਂਦਾ ਹੈ, ਈਟੀਓ ਵੀ ਲਗਾਇਆ ਜਾਂਦਾ ਹੈ, ਲੇਕਿਨ ਉਹ ਕਿਉਂ ਨਹੀਂ ਕਾਰਵਾਈ ਕਰਦਾ? ਕਿਉਂ ਕੁੰਭਕਰਨ ਨਹੀਂ ਐਕਸਾਈਜ਼ ਡਿਪਾਰਟਮੈਂਟ ਸੁੱਤਾ ਪਿਆ?
ਜਦੋਂ ਤੱਕ ਅਸੀਂ ਆਪਣੀ ਜ਼ਿੰਮੇਵਾਰੀ ਦੇਖਾਂਗੇ, ਕੋਈ ਹੋਰ ਨਿਭਾਏਗਾ, ਉਹਦੀ ਜ਼ਿੰਮੇਵਾਰੀ ਕੋਈ ਹੋਰ ਨਿਭਾਏਗਾ, ਉਹਦੀ ਜ਼ਿੰਮੇਵਾਰੀ ਕੋਈ ਹੋਰ ਨਿਭਾਏਗਾ, ਉਦੋਂ ਤੱਕ ਇਹ ਜਿਹੜਾ ਕ੍ਰਾਈਮ ਹੈਗਾ, ਜਿਹੜੇ ਇਹੋ ਜਿਹੇ ਕੰਮ ਹੈਗੇ ਆ, ਉਹ ਚੱਲਦੇ ਰਹਿਣੇ ਆ। ਪੁਲਿਸ ਆਪਣਾ ਕੰਮ ਕਰੇ, ਐਕਸਾਈਜ਼ ਆਪਣਾ ਕੰਮ ਕਰੇ। ਐਕਸਾਈਜ਼ ਵਿਭਾਗ ਕਹੇ ਕਿ ਇਹ ਪੁਲਿਸ ਨੇ ਕਰਨਾ, ਪੁਲਿਸ ਕਰੇ। ਪਰ ਜੇ ਅਸੀਂ ਲਾਅ ਐਂਡ ਆਰਡਰ ਦੀ ਗੱਲ ਕਰੀਏ ਤੇ ਸੁਜਾਨਪੁਰ ਦੇ ਵਿੱਚ ਜੇ ਮੌਜੂਦਾ ਢਾਬੇ, ਹੋਟਲ, ਰੇਹੜੀਆਂ ਹੈਗੀਆਂ, ਉੱਥੇ ਮੌਜੂਦਾ ਪੁਲਿਸ ਦਾ ਬਣਦਾ ਕਿ ਜਾ ਕੇ ਉਹਨਾਂ ਨੂੰ ਵਾਰਨਿੰਗ ਦੇਣ ਕਿ ਇੱਥੇ ਨਜਾਇਜ਼ ਤਰੀਕੇ ਨਾਲ ਸ਼ਰਾਬ ਨਾ ਪਿਆਈ ਜਾਏ, ਇਹ ਸੁਜਾਨਪੁਰ ਨਜਾਇਜ਼ ਤਰੀਕੇ ਨਾਲ ਸ਼ਰਾਬ ਨਾ ਵੇਚੀ ਜਾਏ। ਗਲੀ ਗਲੀ ਸ਼ਰਾਬ ਵਿਕਿਆ ਕਰਦੀ ਹੈ ਔਰ ਸਾਨੂੰ ਪਤਾ ਕਿ ਸ਼ਰਾਬ ਕੌਣ ਵੇਚ ਰਿਹਾ। ਕਿਆ ਪੁਲਿਸ ਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਸ਼ਰਾਬ ਕੌਣ ਵੇਚ ਰਿਹਾ? ਕਿਉਂ ਉਹਨਾਂ ਉੱਪਰ ਕਾਰਵਾਈ ਨਹੀਂ ਕੀਤੀ ਜਾਂਦੀ? ਜੇਕਰ ਫੜੇ ਜਾਂਦੇ ਆ, ਇੱਕ ਨਾਰਮਲ ਜਿਹੀ ਸਜ਼ਾ ਦਿੱਤੀ ਜਾਂਦੀ ਹੈ, ਦੂਜੇ ਨੂੰ ਆ ਕੇ ਕਹਿੰਦੇ ਕੁਝ ਨਹੀਂ ਹੋਇਆ। ਇਹਦਾ ਮਤਲਬ ਇਹਨਾਂ ਦੇ ਹੌਸਲੇ ਇੰਨੇ ਕੁ ਵੱਧ ਚੁੱਕੇ ਆ, ਇੰਨੇ ਕੁ ਬੁਲੰਦ ਹੋ ਚੁੱਕੇ ਆ ਹੌਸਲੇ, ਉਹ ਕ੍ਰਾਈਮ ਕਰਨ ਤੋਂ ਪਹਿਲੇ ਸੋਚਦੇ ਨੇ, ਪਤਾ ਹੋਣਾ ਹੀ ਕੁਝ ਨਹੀਂ ਹੈਗਾ। ਪਿੱਛੇ ਵੀ ਇੱਥੇ ਸੁਜਾਨਪੁਰ ਵਿੱਚ ਨਜਾਇਜ਼ ਸ਼ਰਾਬ ਨਾਲ ਇੱਕ ਬੰਦਾ ਫੜੋਇਆ, 2 ਦਿਨ ਬੜੀ ਚਰਚਾ ਵਿਸ਼ੇ ਬਣਿਆ, ਪਰ ਉਸ ਤੋਂ ਬਾਅਦ ਕੁਝ ਨਹੀਂ ਹੈਗਾ। ਔਰ ਮੈਂ ਫੇਰ ਕਹਾਂਗਾ, ਸਾਨੂੰ ਪਤਾ, ਤੁਹਾਨੂੰ ਪਤਾ, ਆਮ ਪਬਲਿਕ ਨੂੰ ਪਤਾ ਸ਼ਰਾਬ ਨਜਾਇਜ਼ ਕਿਹਦੇ ਕੋਲ ਲੈਣੀ ਹੈ, ਪਰ ਪੁਲਿਸ ਨੂੰ ਵੀ ਤਾਂ ਕਿਤੇ ਪਤਾ ਹੋਣਾ ਚਾਹੀਦਾ। ਜੇ ਨਹੀਂ ਪਤਾ ਤੇ ਕਿਤੇ ਨਾ ਕਿਤੇ ਇਹੋ ਜਿਹੇ ਇਨਫਾਰਮਰ ਬਣਾਓ ਜੋ ਦੱਸੇ ਔਰ ਉਹਨਾਂ ਲੋਕਾਂ ਪਰ ਵੀ ਲਗਾਮ ਲਗਾਈ ਜਾ ਸਕੇ। ਔਰ ਜਦੋਂ ਤੱਕ ਇਹ ਹੋਟਲ ਢਾਬਿਆਂ ਦੇ ਸ਼ਰਾਬਾਂ ਇਸ ਤਰ੍ਹਾਂ ਪਲਾਉਂਦੀਆਂ ਰਹਿਣਗੀਆਂ, ਕ੍ਰਾਈਮ ਜਿਹੜਾ ਦਿਨ ਬ ਦਿਨ ਵੱਧਦਾ ਹੀ ਰਹੇਗਾ।
ਸਰ, ਦੇਖਣ ਨੂੰ ਮਿਲਦਾ ਸੁਜਾਨਪੁਰ ਦੇ ਵਿੱਚ ਕਿਹੜੇ ਸਮੀਕਰਨ ਹੈ ਖਰਾਬ ਹੁੰਦੇ ਨਜ਼ਰ ਆਉਂਦੇ ਪਏ ਆ, ਜਗ੍ਹਾ ਜਗ੍ਹਾ ਤੇ ਲੜਾਈ ਝਗੜੇ ਹੋਣੇ, ਜਗ੍ਹਾ ਜਗ੍ਹਾ ਤੇ ਗੁੰਡਾਗਰਦੀ ਹੋਣੀ, ਇਹ ਕੀ ਮੈਸੇਜ ਆਉਂਦਾ?
ਦੇਖੋ, ਲੜਾਈ ਕਦੀ ਨਾ ਸਾਡੀ ਹੁੰਦੀ ਹੈ, ਨਾ ਕਦੀ ਤੁਹਾਡੀ ਹੁੰਦੀ ਹੈ। ਲੜਾਈ ਦਾ ਮੇਨ ਜਿਹੜਾ ਕਿੱਥੋਂ ਚੱਲਦੀ ਹੈ? ਰਾਤ ਦੇ ਟਾਈਮ ਤੇ ਹੋਟਲ, ਢਾਬੇ, ਰੇਹੜੀਆਂ ਤੇ ਸ਼ਰਾਬ ਪੀਤੀ ਜਾਂਦੀ ਹੈ। ਉੱਥੇ ਇੱਕ ਟੇਬਲ ਦੇ ਇੱਕ ਧੜਾ ਬੈਠਾ, ਦੂਜੇ ਟੇਬਲ ਦੂਜਾ ਧੜਾ ਬੈਠਾ, ਇੱਕ ਦੂਜਾ ਘੂਰੀ ਵੱਟਦੇ ਆ, ਉਹਨਾਂ ਦੀ ਖੁੰਦਕ ਹੁੰਦੀ ਆ, ਉਹ ਕਹਿੰਦੇ ਸਵੇਰੇ ਗੱਲ ਕਰਾਂਗੇ। ਸਵੇਰੇ ਉਹੀ ਜਿਹੀ ਰਾਤ ਦੀ ਨਜਾਇਜ਼ ਤਰੀਕੇ ਨਾਲ ਬਹਿ ਕੇ ਸ਼ਰਾਬਾਂ ਪੀਤੀਆਂ ਜਾਂਦੀਆਂ।
ਉੱਥੇ ਪਤਾ ਲੱਗਦਾ ਕਿ ਸਵੇਰੇ ਲੜਾਈ ਹੋ ਗਈ ਹੈ ਜੀ, ਅੱਜ 4 ਨੰਬਰ ਹੋ ਗਈ, ਅੱਜ 5 ਨੰਬਰ ਹੋ ਗਈ, ਅੱਜ ਟੈਂਪੂ ਸਟੈਂਡ ਤੇ ਹੋ ਗਈ, ਅੱਜ ਉੱਥੇ ਹੋ ਗਈ, ਅੱਜ ਘਾਹ ਮੰਡੀ ਹੋ ਗਈ, ਅੱਜ ਵਿਸ਼ਵਕਰਮਾ ਚੌਂਕ ਹੋ ਗਈ ਹੈ। ਪਰ ਕਿਤੇ ਨਾ ਕਿਤੇ ਆ ਕੇ ਜੇ ਗੱਲ ਕਰੀਏ, ਪਿੱਛੇ ਨਸ਼ਾ ਹੈ, ਪਿੱਛੇ ਢਿੱਲੀ ਕਾਰਗੁਜ਼ਾਰੀ ਹੈ।
ਐਕਸਾਈਜ਼ ਡਿਪਾਰਟਮੈਂਟ ਨੂੰ ਲੱਗਦਾ ਕਿ ਹੁਣ ਲਾਇਸੈਂਸ ਦਿੱਤਾ ਹੋਏਗਾ ਇੱਥੇ ਢਾਬੇ ਨੂੰ?
ਜੇ ਦਿੱਤਾ ਹੈ ਤਾਂ ਲਾਣ ਬਾਹਰ ਕਿ ਹਾਂਜੀ, ਗਵਰਨਮੈਂਟ ਦਾ ਮਨਜ਼ੂਰ ਸ਼ੁਦਾ ਹੋਟਲ ਆਪਣੇ ਅਹਾਤਾ, ਪਰ ਨਹੀਂ ਹੈ, ਕਿਉਂਕਿ ਇੱਥੋਂ ਸਾਫ਼ ਜ਼ਾਹਿਰ ਹੁੰਦਾ ਹੈ ਜੇ ਨਹੀਂ ਬਾਹਰ ਲੱਗੇ, ਕਿਉਂਕਿ ਅਸੀਂ ਜਿੱਦੇ ਵੱਡੇ ਸ਼ਹਿਰਾਂ 'ਚ ਜਾਂਦੇ ਹਾਂ, ਉੱਥੇ ਬਾਹਰ ਲੱਗਿਆ ਹੁੰਦਾ ਗਵਰਨਮੈਂਟ ਦਾ ਮਨਜ਼ੂਰ ਸ਼ੁਦਾ ਅਹਾਤਾ, ਬੈਠੋ ਪੀਓ, ਉੱਥੇ ਬੜੀ ਘੱਟ ਲੜਾਈਆਂ ਹੁੰਦੀਆਂ, ਕਿਉਂਕਿ ਜਗ੍ਹਾ ਕਿਤੇ ਕਿਤੇ ਹੈ। ਪਰ ਜਿਸ ਵੇਲੇ ਹਰ ਪਾਸੇ ਸ਼ਰਾਬ ਪਲਾਣ ਦਾ ਉਹ ਹੁੰਦਾ ਹੈ, ਹਰ ਪਾਸੇ, ਤੁਸੀਂ ਮੇਰਾ ਚਲੋ ਹਾਈਵੇ ਤੇ ਰੋਡ ਦੇ ਉੱਪਰ ਮੋਟਰਸਾਈਕਲ, ਗੱਡੀਆਂ, ਸਕੂਟਰ ਲੱਗੇ ਹੋਣਗੇ, ਵਿੱਚ ਗੱਡੀਆਂ ਵਿੱਚ ਬਹਿ ਕੇ ਪੀ ਰਹੇ ਨੇ। ਹੋਟਲਾਂ ਤੋਂ ਸਪਲਾਈ ਆ ਰਹੀ ਹੈ, ਕਦੇ ਚਿਕਨ ਜੋ ਵੀ ਆ ਰਿਹਾ, ਹੋਟਲਾਂ ਨੂੰ ਆਪਣੀ ਕਮਾਈ ਨਾਲ ਮਤਲਬ ਹੈ। ਕਿਆ ਪੁਲਿਸ ਉੱਥੋਂ ਨਹੀਂ ਲੰਘਦੀ? ਕਿਆ ਐਕਸਾਈਜ਼ ਵਾਲੇ ਉੱਥੋਂ ਨਹੀਂ ਲੰਘਦੇ? ਪਰ ਕਿਤੇ ਨਾ ਕਿਤੇ ਇਹ ਸਭ ਕੁਝ ਹੋਣਾ, ਕਿਤੇ ਨਾ ਕਿਤੇ ਲੱਗਦਾ ਕਿਤੇ ਨਾ ਕਿਤੇ ਕੋਈ ਦਾਲ 'ਚ ਕੁਝ ਕਾਲਾ ਹੈ।
ਸਰ, ਕੀ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਅਪੀਲ ਨਹੀਂ ਹੈ, ਸਾਡੀ ਹੱਥ ਜੋੜ ਕੇ ਮੰਗ ਹੈ ਪੁਲਿਸ ਦੇ ਉੱਚ ਅਧਿਕਾਰੀਆਂ ਕੋਲੋਂ ਕਿ ਦੇਖੋ, ਸਾਡੇ ਸੁਜਾਨਪੁਰ ਦਾ ਮਾਹੌਲ ਜਿਹੜਾ ਖਰਾਬ ਹੋ ਰਿਹਾ, ਉਹਨੂੰ ਸੁਧਾਰਨ ਵਿੱਚ ਸਾਡੀ ਮਦਦ ਕਰੋ। ਉਹ ਜਿਹੜੇ ਇਹ ਨਜਾਇਜ਼ ਕਾਰੋਬਾਰੀ ਹੈਗੇ ਨੇ, ਨਜਾਇਜ਼ ਸ਼ਰਾਬ ਵੇਚਣ ਵਾਲੇ ਹੈਗੇ ਆ, ਨਜਾਇਜ਼ ਹੋਟਲਾਂ, ਢਾਬਿਆਂ, ਰੇਹੜੀਆਂ ਸ਼ਰਾਬ ਪਿਆਉਣ ਵਾਲੇ ਹੈਗੇ ਆ, ਇਹਨਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਕਰੋ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਨਜਾਇਜ਼ ਜਿਹੜਾ ਕੰਮ ਸੁਜਾਨਪੁਰ ਵਿੱਚ ਨਹੀਂ ਹੋਣਾ ਔਰ ਪੁਲਿਸ ਇਹਦੇ ਵਾਸਤੇ ਸਖਤ ਕਦਮ ਲੈ ਰਹੀ ਹੈ ਔਰ ਇਹਨਾਂ ਨੂੰ ਸਬਕ ਮਿਲੇ ਕਿ ਨਜਾਇਜ਼ ਤਰੀਕੇ ਨਾਲ ਕੋਈ ਵੀ ਕੰਮ ਸੁਜਾਨਪੁਰ ਵਿੱਚ ਨਹੀਂ ਹੋਣ ਦਿੱਤਾ ਜਾਏਗਾ। ਅਸੀਂ ਅਪੀਲ ਕਰਨੇ ਆ ਉਹਨਾਂ ਉੱਚ ਅਧਿਕਾਰੀਆਂ ਤੋਂ ਕਿ ਕਿਤੇ ਨਾ ਕਿਤੇ ਇਸ ਪਾਸੇ ਧਿਆਨ ਦਿਓ। ਜੈ ਹਿੰਦ, ਜੈ ਭਾਰਤ।
ਸਰ, ਕੁਝ ਦਿਨ ਪਹਿਲਾਂ ਖਬਰ ਦਿਖਾਈ ਗਈ ਸੀ ਕਿ ਸੁਜਾਨਪੁਰ ਦੇ ਵਿੱਚ ਕਾਫੀ ਜ਼ਿਆਦਾ ਨਸ਼ਾ ਵਿਕਦਾ ਹੈ। ਉਹਦੇ ਬਾਅਦ ਚ ਦੇਰ ਰਾਤ ਨੂੰ ਐਸਐਸਓ ਸਾਹਿਬ ਵੱਲੋਂ ਕਾਰਵਾਈ ਕੀਤੀ ਗਈ ਹੈ, ਕੁਝ ਵਿਅਕਤੀ ਵੀ ਚੁੱਕੇ ਗਏ ਹੈ। ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ। ਦੇਖੋ, ਜਿੱਥੋਂ ਤੱਕ ਸੁਜਾਨਪੁਰ ਜਾਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਨਸ਼ੇ ਦੀ ਗੱਲ ਕਰੀਏ, ਬਿਲਕੁਲ ਚਰਮ ਸੀਮਾ ਤੇ ਹੈ। ਪ੍ਰਸ਼ਾਸਨ ਵੱਲੋਂ ਤੇ ਵਧੀਆ ਤੋਂ ਵਧੀਆ ਉਪਰਾਲੇ ਕੀਤੇ ਜਾ ਰਹੇ ਹੈ, ਜਗ੍ਹਾ ਜਗ੍ਹਾ ਨਾਕੇ ਵੀ ਲਗਾਏ ਜਾ ਰਹੇ ਹੈ। ਜਿਸ ਤਰ੍ਹਾਂ ਕਿ ਅੱਜ ਤੋਂ 2 ਦਿਨ ਪਹਿਲਾਂ ਨਿਊਜ਼ 89 ਪੰਜਾਬ ਨਿਊਜ਼ ਨੇ ਵਿੱਚ ਅਸੀਂ ਜਿਹੜੀ ਬਾਈਟ ਦਿੱਤੀ ਸੀ, ਉਹਦੇ ਜ਼ਰੀਏ ਸਾਨੂੰ ਬੜੇ ਅੱਛਾ ਮੈਸੇਜ ਮਿਲਿਆ ਕਿ ਪਿਛਲੇ ਰਾਤ ਸੁਜਾਨਪੁਰ ਪੁਲਿਸ ਨੇ ਜਿਹੜੇ ਜਗ੍ਹਾ ਜਗ੍ਹਾ ਰਾਤ ਨੂੰ ਦੇਰ ਰਾਤ ਜਿਹੜੇ ਬੱਚੇ ਘੁੰਮਦੇ ਆ, ਜਿਹੜੇ ਚਾਹੇ ਉਹ ਹੋਟਲ ਢਾਬਿਆਂ ਤੇ ਦਾਰੂ ਪੀ ਕੇ, ਚਾਹੇ ਉਹ ਨਸ਼ਾ ਲੈਣ ਵਾਸਤੇ, ਚਾਹੇ ਉਹ ਦੇਣ ਵਾਸਤੇ ਜਿਹੜੇ ਬਾਹਰ ਨਿਕਲਦੇ ਆ ਦੇਰ ਰਾਤ, ਉਹਨਾਂ ਨੂੰ ਉਹਨਾਂ ਨੇ ਗ੍ਰਿਫਤਾਰ ਕਰਕੇ ਕਾਫੀ ਉਹਨਾਂ ਨੂੰ ਤਾੜਨਾ ਦਿੱਤੀ ਹੈ ਤੇ ਸੁਣਨ ਚ ਆਇਆ ਕਿ ਉਹਨਾਂ ਤੇ ਪਰਚਾ ਵੀ ਕੀਤਾ ਗਿਆ। ਅਸੀਂ ਇਸ ਗੱਲ ਨੂੰ ਲੈ ਕੇ ਪ੍ਰਸ਼ਾਸਨ ਦੇ ਧੰਨਵਾਦੀ ਹਾਂ ਔਰ ਉੱਚ ਅਧਿਕਾਰੀਆਂ ਨੂੰ ਇਹ ਅਪੀਲ ਕਰਾਂਗੇ ਕਿ ਇਸ ਚੀਜ਼ ਨੂੰ, ਇਸ ਮੁਹਿੰਮ ਨੂੰ ਲਗਾਤਾਰ ਜਾਰੀ ਰੱਖਿਆ ਜਾਏ ਤਾਂ ਜੇ ਨਸ਼ਾ ਵੇਚਣ ਔਰ ਨਸ਼ਾ ਕਰਨ ਵਾਲਿਆਂ ਦੇ ਵਿੱਚ ਜਿਹੜੀ ਹੈ ਇੱਕ ਖੌਫ ਦੀ ਲਹਿਰ ਦੌੜ ਜਾਏ।
ਸਰ, ਕਿਆ ਲੱਗਦਾ ਹੈ ਕਿ ਜਿਹੜੀ ਕਾਰਵਾਈ ਹੋਈ ਹੈ, ਇਹਦੇ ਤੇ ਨਸ਼ੇੜੀ ਹੈ ਕਿਹੜਾ, ਉਹ ਕੰਮ ਬੰਦ ਕਰ ਦੇਣਗੇ ਜਾਂ ਕੰਮ ਘਟਾ ਦੇਣਗੇ? ਕੀ ਲੱਗਦਾ ਹੈ?
ਬਿਲਕੁਲ ਲੱਗਦਾ ਹੈ, ਜਿਸ ਤਰ੍ਹਾਂ ਦੀ ਸਖਤੀ ਕੱਲ੍ਹ ਤੋਂ ਸਾਡੇ ਪੁਲਿਸ ਪ੍ਰਸ਼ਾਸਨ ਕਰ ਰਹੀ ਹੈ, ਮੈਨੂੰ ਲੱਗਦਾ ਹੈ ਕਿ ਇਸ ਚੀਜ਼ ਤੋਂ ਡਰ ਪੈਦਾ ਹੋਏਗਾ ਔਰ ਜਿਹੜੇ ਨਸ਼ੇੜੀ ਨੇ, ਉਹ ਵੇਚਣ ਵਾਲੇ ਔਰ ਖਰੀਦਣ ਵਾਲੇ ਦੋਨੋਂ ਹੀ ਇਸ ਚੀਜ਼ ਤੋਂ ਤੋਬਾ ਕਰਨਗੇ।
ਕੀ ਕਹਿਣਾ ਚਾਹੋਗੇ ਕਿ ਇੱਦਾਂ ਕੀ ਦੇਖਣ ਨੂੰ ਮਿਲਦਾ, ਕਾਫੀ ਢਾਬੇ ਹੈ, ਕਾਫੀ ਰੇਹੜੀਆਂ ਹੈਗੀਆਂ ਸੁਜਾਨਪੁਰ ਦੇ ਵਿੱਚ, ਉਹਦੇ ਤੇ ਦਾਰੂ ਵਗੈਰਾ ਕਾਫੀ ਲੋਕ ਪੀਂਦੇ ਹੈ, ਕਾਫੀ ਵਾਰ ਤੇ ਇੱਦਾਂ ਦੇ ਹਾਲਾਤ ਹੋ ਜਾਂਦੇ ਆ ਕਿ ਸਾਡੀਆਂ ਮਾਵਾਂ ਭੈਣਾਂ ਜਾਂਦੀਆਂ ਤੇ ਸਮੀਕਰਨ ਇੱਦਾਂ ਦੇ ਹੁੰਦੇ, ਗੱਡੀ ਕੱਢਣਾ ਵੀ ਕਾਫੀ ਮੁਸ਼ਕਲ ਹੁੰਦੀ ਹੈ, ਜਿਹਦੇ ਵਿੱਚ ਉਹ ਕੋਈ ਦਾਰੂ ਨਾਲ ਟੁੰਨ ਹੁੰਦੇ ਆ ਉਹ। ਕੀ ਕਹਿਣਾ?
ਉਹਦਾ ਕਾਰਨ ਕੀ ਹੈ ਕਿ ਲੋਕੀ ਇੰਨੇ ਕੁ ਵਿਗੜ ਚੁੱਕੇ ਹੈ, ਉਹਨਾਂ ਨੂੰ ਕਿਸੇ ਦਾ ਡਰ ਹੀ ਨਹੀਂ ਰਿਹਾ। ਹੁਣ ਜਿਸ ਤਰ੍ਹਾਂ ਪੁਲਿਸ ਨੇ ਸਖਤੀ ਕੀਤੀ ਹੈ, ਜਿਹੜੇ ਨਸ਼ਾ ਵੇਚਣ ਵਾਲੇ ਔਰ ਖਰੀਦਣ ਵਾਲੇ ਜਾਂ ਜਿਹੜੇ ਦੇਰ ਰਾਤ ਘਰੋਂ ਬਾਹਰ ਨਿਕਲਦੇ ਆ ਬਿਨਾਂ ਉਦੇਸ਼ ਦੇ, ਉਹਨਾਂ ਤੇ ਜਿਸ ਤਰ੍ਹਾਂ ਸਖਤੀ ਕੀਤੀ ਹੈ, ਅਸੀਂ ਕਹਿੰਦੇ ਆ ਕਿ ਇਸੇ ਤਰ੍ਹਾਂ ਇਹਨਾਂ ਜਿਹੜੇ ਦੇਰ ਰਾਤ ਢਾਬੇ ਖੁੱਲ੍ਹੇ ਰਹਿੰਦੇ ਆ ਜਾਂ ਉੱਥੇ ਜਿਹੜੀਆਂ ਦਾਰੂਆਂ ਪੀਤੀਆਂ ਜਾਂ ਪਿਲਾਈਆਂ ਜਾਂਦੀਆਂ ਨੇ, ਉਹਨਾਂ ਚੀਜ਼ਾਂ ਤੇ ਵੀ ਨਕੇਲ ਕੱਸਣ ਦੀ ਲੋੜ ਹੈ। ਕਿਉਂਕਿ ਹੋਟਲ ਢਾਬੇ ਵਾਲਿਆਂ ਨੂੰ ਵੈਸੇ ਤੇ ਚਾਹੀਦਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਟਾਈਮ ਨਿਸ਼ਚਿਤ ਕਰਨਾ ਚਾਹੀਦਾ ਹੈ ਕਿ 10 ਵਜੇ ਤੋਂ ਬਾਅਦ ਕੋਈ ਵੀ ਢਾਬਾ, ਹੋਟਲ ਨਹੀਂ ਖੁੱਲ੍ਹਣਾ ਚਾਹੀਦਾ। ਦੂਸਰਾ, ਅਗਰ ਖੁੱਲ੍ਹੇਗਾ ਤਾਂ ਕੋਈ ਕਾਰਨ ਹੋਣਾ ਚਾਹੀਦਾ ਉਹਨਾਂ ਕੋਲ। ਅਗਰ ਜਦ ਤੱਕ ਇਹਨਾਂ ਚੀਜ਼ਾਂ ਦੇ ਉੱਤੇ ਸਖਤੀ ਨਹੀਂ ਕੀਤੀ ਜਾਏਗੀ, ਇਹ ਚੀਜ਼ਾਂ ਤੇ ਕੰਟਰੋਲ ਕਰਨਾ ਔਖਾ ਹੈ।
ਸਰ, ਕਿਸੇ ਕੋਲ ਲਾਇਸੈਂਸ ਨਹੀਂ ਹੈ, ਕਿਉਂਕਿ ਪਠਾਨਕੋਟ ਦੇ ਵਿੱਚ ਦੇਖਦੇ ਹਾਂ ਕਿ ਇੱਕ ਬਾਰ ਹੈ, ਉਹਦੇ ਬਾਅਦ ਲਾਇਸੈਂਸ ਲਗਾਇਆ ਜਾਂਦਾ ਹੈ ਕਿ ਲਾਇਸੈਂਸ ਮੌਜੂਦ ਸੁਧਾਰਤਾ ਹੈ ਜਾਂ ਮੌਜੂਦ ਉਹ ਢਾਬਾ ਹੈਗਾ। ਇੱਥੇ ਲੱਗਦਾ ਹੈ ਕਿ ਕਿਸੇ ਕੋਲ ਲਾਇਸੈਂਸ ਹੈਗਾ, ਇੱਦਾਂ ਖੁੱਲ੍ਹੇਆਮ ਸ਼ਰਾਬ ਪਿਲਾਉਂਦੇ ਆ?
ਇਹ ਜਿਹੜੀ ਢਿਲਾਈ ਹੈ, ਇਹ ਐਕਸਾਈਜ਼ ਵਿਭਾਗ ਦੀ ਢਿਲਾਈ ਹੈ, ਕਿਉਂਕਿ ਜਿਹੜੀਆਂ ਉਹਨਾਂ ਦੀਆਂ ਡਿਊਟੀਆਂ ਨੇ, ਉਹ ਆਪਣੀ ਡਿਊਟੀਆਂ ਨਹੀਂ ਕਰ ਰਹੇ ਸਹੀ ਮਾਇਨੇ 'ਚ। ਜੇ ਉਹ ਠੇਕੇਦਾਰਾਂ ਦੇ ਨਾਲ ਉਹਨਾਂ ਦਾ ਇੱਕ ਜਾਂ ਦੋ ਬੰਦਾ ਮੁਲਾਜ਼ਮ ਜਾਂਦਾ ਹੈ, ਉਹ ਸਿਰਫ ਜਾਂਦੇ ਨਾ ਆਪਣੀ ਐਂਟਰਟੇਨਮੈਂਟ ਵਾਸਤੇ, ਗਏ, ਰੌਂਡੀ ਮਾਰੀ, ਸ਼ਾਮ ਨੂੰ ਦਾਰੂ ਪੀਤੀ ਤੇ ਆਪਣੇ ਘਰ ਨੂੰ ਚਲੇ ਗਏ। ਨਹੀਂ, ਉਹਨਾਂ ਦੀ ਡਿਊਟੀ ਕੁਝ ਹੋਰ ਹੈ। ਅਗਰ ਕਿਸੇ ਹੋਟਲ ਢਾਬੇ ਤੇ ਜਾਂਦੇ ਹੋ ਤੁਸੀਂ, ਕਮ ਸੇ ਕਮ ਉਹਨੂੰ ਪੁੱਛੋ ਕਿ ਭਾਈ, ਢਾਬੇ ਤੇ ਜਾਂ ਹੋਟਲ 'ਚ ਦਾਰੂ ਪਿਲਾਉਣ ਦਾ ਤੁਹਾਡੇ ਕੋਲ ਕੋਈ ਪਰਮਿਸ਼ਨ ਹੈ? ਅਗਰ ਨਹੀਂ ਹੈ ਤੇ ਐਕਸਾਈਜ਼ ਡਿਪਾਰਟਮੈਂਟ ਵਿੱਚ ਜਾ ਕੇ ਜੋ ਪੰਜਾਬ ਸਰਕਾਰ ਦੀਆਂ ਹਿਦਾਇਤਾਂ ਨੇ, ਉਹਦੇ ਮੁਤਾਬਕ ਜਿਹੜਾ ਆਪਣਾ ਲਾਇਸੈਂਸ ਜਿਹੜਾ ਹੈ ਅਪਲਾਈ ਕਰੋ, ਉਹਦੀ ਜਿਹੜੀ ਬਣਦੀ ਫੀਸ ਹੈ ਉਹ ਸਰਕਾਰ ਨੂੰ ਜਮ੍ਹਾਂ ਕਰਾਓ ਤਾਂ ਕਿ ਸਰਕਾਰ ਨੂੰ ਕੋਈ ਨਾ ਕੋਈ ਰੈਵਨਿਊ ਆਵੇ।
ਕੀ ਅਪੀਲ ਕਰਨਾ ਚਾਹੋਗੇ?
ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਇਹ ਚਾਹੇ ਡਿਊਟੀ ਬਣਦੀ ਹੈ ਐਕਸਾਈਜ਼ ਡਿਪਾਰਟਮੈਂਟ ਦੀ, ਚਾਹੇ ਬਣਦੀ ਹੈ ਪੁਲਿਸ ਪ੍ਰਸ਼ਾਸਨ ਦੀ, ਇਸ ਚੀਜ਼ ਨੂੰ ਸਖਤੀ ਨਾਲ ਦੇਖਿਆ ਜਾਵੇ, ਕਿਉਂਕਿ ਨਹੀਂ ਤੇ ਲੋਕੀ, ਖਾਸ ਕਰਕੇ ਸਾਡਾ ਯੂਥ ਦਿਨ ਬ ਦਿਨ ਵਿਗੜਦਾ ਜਾ ਰਿਹਾ ਹੈ।